ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਹਰ ਸਿ।
ਅਗਲੇ ਐਤਵਾਰ ਖਾਲਸੇ ਦਾ ਸਾਜਨਾ ਦਿਵਸ ਹੈ। ਬੋਲੋ ਧੰਨ ਗੁਰੂ ਗੋ, ਗੱਜ ਕੇ ਆਖੋ ਧੰਨ ਗੁਰੂ ਗੋ। ਖਾਲਸਾ ਮੇਰੋ ਰੂਪ ਹੈ, ਖਾਲ ਖਾਲਸੇ ਮੈਂ ਹੋ, ਖਾਲਸਾ ਮੇਰੋ ਮੁਖ ਹੈ ਅੰਗਾ। ਸਭ ਤੋਂ ਜ਼ਰੂਰੀ ਅੰਗ ਮੇਰਾ ਖਾਲਸਾ ਹੈ। ਤੇ ਗੁਰੂ ਕਿਰਪਾ ਕਰੇ, ਤੁਸੀਂ ਤਰਸ ਸਾਰੇ ਕਰਿਓ। ਸ਼ਨੀ ਤੇ ਐਤਵਾਰ ਦੋ ਦਿਨ ਆਪਾਂ ਖਾਲਸੇ ਦਾ ਜਨਮ ਦਿਹਾੜਾ ਤੇ ਵਿਸਾਖੀ ਮਨਾਉਣੀ ਹੈ। ਬੋਲੋ ਵਾਹਿਗੁਰੂ। ਤਿਆਰ ਹੋ, ਪਰਿਵਾਰਾਂ ਸਮੇਤ ਆਓਗੇ ਤੇ ਸਾਰੇ ਰਲ ਕੇ ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਧੰਨ ਕਲਗੀਆਂ ਵਾਲੇ ਸਤਿਗੁਰ ਜੀ, ਅਸੀਂ ਪਰਿਵਾਰਾਂ ਸਮੇਤ ਐਸੇ ਜਗ੍ਹਾ ਤੇ ਐਤਵਾਰ ਸੰਗਰਾਂਦ ਦਾ ਦਿਹਾੜਾ, ਖਾਲਸੇ ਦਾ ਜਨਮ ਦਿਹਾੜਾ, ਤੇ ਇਸੇ ਟਾਈਮ ਹੀ ਸ਼ਨੀਵਾਰ ਵੀ ਅੰਮ੍ਰਿਤ ਵੇਲਾ ਤੇ ਐਤਵਾਰ ਵੀ, ਦੋਨੇ ਦਿਨ ਪਰਿਵਾਰਾਂ ਸਮੇਤ ਤੇ ਆਪਣੇ ਨਾਲ ਸੰਗਤ ਨੂੰ ਲੈ ਕੇ ਆਉਣਾ। ਬੋਲੋ ਵਾਹਿਗੁਰੂ।
ਵਾਹਿਗੁਰੂ।
ਤੇ ਮੈਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਸੀ, ਇਹ ਮੋਬਾਈਲ, ਇਹ ਯੂਟਿਊਬ ਤੇ ਅਫੀਸ਼ੀਅਲ ਚੈਨਲ ਗੁਰਵਿੰਦਰ ਸਿੰਘ rinku ਦੇ ਨਾਂ ਤੇ ਜੋ ਹੈ ਉਹ ਤੇ ਲਾਈਵ ਚੱਲਦਾ। ਆਪ ਜੀ ਆਉਣ ਤੋਂ ਪਹਿਲਾਂ ਇੱਥੇ ਬਹਿ ਕੇ ਅੱਗੇ ਲਿੰਕ ਜ਼ਰੂਰ ਭੇਜਿਆ ਕਰੋ, ਆਪਾਂ ਗੁਰੂ ਦੀ ਕਿਰਪਾ ਨਾਲ ਜੋੜਨਾ। ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਸਾਨੂੰ ਵੀ ਜੋੜਨ, ਹੋਰਨਾਂ ਨੂੰ ਵੀ ਜੋੜ ਸਕੀਏ।